ਇਹ ਜਿਹੜੇ ਰੁੱਖ ਵੱਢੇ, ਕਿੱਥੋਂ ਵੱਢੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਰੁੱਖ ਸਰ ਨਾਨੋ ਨੰਗਲ ਬੀਟ ਸਾਡੀ, ਉਹਦੇ ਵਿੱਚ ਯੂਬੀਡੀਸੀ ਆਰਡੀ ਤਗਿਆਲ ਪੁਲ ਤੋਂ ਸੌ ਦੇ ਵਿੱਚ ਜਿਹੜੇ ਨੇ ਖੱਬੇ ਪਾਸਿਓਂ ਵੱਢੇ ਗਏ ਸੀ।
ਹੂੰ।
ਇਹ ਪਿੰਡ ਧਮਰਈ ਦੇ ਦੋਸ਼ੀ ਹਨ, ਜਿਨ੍ਹਾਂ ਨੇ ਕੋਈ ਪਿੰਡ ਲੰਗਰ ਲਾਉਂਦੇ ਉਹਦੇ ਲਈ ਵੱਢੇ ਇਹਨਾਂ।
ਅੱਛਾ, ਕੀ ਕਾਰਵਾਈ ਕੀਤੀ ਗਈ?
ਇਹਦੇ ਲਈ ਸਰ ਜੋ ਰੂਲਾਂ ਅਨੁਸਾਰ ਬਣਦੀ ਕਾਰਵਾਈ, ਡੈਮੇਜ ਰਿਪੋਰਟ ਇਹਨਾਂ ਦੀ ਚਾਕ ਕੀਤੀ ਗਈ ਹੈ ਤੇ ਜਿਹੜੀ ਰਿਪੋਰਟ ਹੈ ਉੱਚ ਅਧਿਕਾਰੀਆਂ ਕੋਲ ਭੇਜੀ ਗਈ ਹੈ।
ਹੂੰ।
ਅਗਲੀ ਕਾਰਵਾਈ ਉਹਨਾਂ ਨੇ ਕੀਤੀ ਹੈ।
ਮਾਮਲਾ ਦਰਜ ਕਰਤਾ ਉਹਨਾਂ ਦੇ?
ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੀ ਕਾਰਨ ਹੈ ਤਿੰਨ ਦਿਨ ਤੁਸੀਂ ਫੋਨ ਨਹੀਂ ਚੁੱਕਿਆ? ਉਹਦਾ ਕੀ ਕਾਰਨ ਹੈ? ਐਡੀ ਖਾਸ ਗੱਲ ਹੋ ਗਈ ਵੀ ਗਾਰਡ ਸਾਹਿਬ ਨਹੀਂ ਬਿਜੀ ਵੀ ਤਿੰਨ ਦਿਨ ਫੋਨ, ਤੁਹਾਡਾ ਡੀਐਫ ਫੋਨ ਚੁੱਕਦਾ, ਰੇਂਜਰ ਫੋਨ ਚੁੱਕਦਾ, ਤੁਹਾਡਾ ਮੰਤਰੀ ਫੋਨ ਚੁੱਕ ਲੈਂਦਾ ਤੇ ਗਾਰਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ ਮੇਰੇ ਕੋਲ ਬੀਟਾਂ ਤਿੰਨ ਹੈਗੀਆਂ ਇੱਧਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ?
ਹਾਂਜੀ, ਜ਼ਿਆਦਾ ਹੀ ਸਮਝੋ।
ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ।
ਹਾਂਜੀ।
ਠੀਕ ਆ ਜੀ। ਆਹੀ ਬਣਾ ਗਾਰਡ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਚੰਦ।
ਭਾਜੀ, ਬੂਟੇ ਵੱਢੇ ਆ, ਕਿਉਂ ਵੱਢੇ ਗਏ ਉਹ?
ਬੂਟੇ ਡਿੱਗੇ ਦੇ ਸੀ, ਮੈਂ ਲੰਘਣ ਡਿਆ ਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਹੋਲੀਆਂ ਦਾ।
ਹੂੰ।
ਉਹ ਇਕੱਠੇ ਕੀਤੇ ਵੱਡੇ ਦੋ ਬੂਟੇ।
ਹੂੰ।
ਹਾਂਜੀ, ਥੱਲੇ ਡਿੱਗੇ ਜੀ।
ਕਿੱਥੋਂ ਵੱਢੇ ਆ?
ਨਹਿਰ।
ਨਹੀਂ, ਤੁਹਾਨੂੰ ਪਤਾ ਨਾ ਉਸ ਅ, ਜੰਗਲਾਤ ਦੇ ਬੂਟੇ ਸੀ?
ਹੈ ਤਾਂ ਪਤਾ ਜੰਗਲਾਤ ਦੇ, ਮੈਨੂੰ ਕੀ ਪਤਾ ਇਸ ਗੱਲ ਦਾ ਵੀ ਇੱਥੇ ਕੋਈ ਕਾਰਵਾਈ ਹੁੰਦੀ ਆ।
ਹੂੰ।
ਮੈਂ ਅਨਪੜ੍ਹ ਬੰਦਾ ਤੇ ਹਰ ਸਾਲ ਹੋਲੀਆਂ ਲੰਗਰ ਲਾਈਦਾ, ਸੇਵਾ ਕਰੀਦਾ।
ਤੇ ਉਹ ਜਿਹੜੇ ਬੂਟੇ ਵੱਢੇ ਆ, ਉਹ ਫਿਰ ਕਿੱਥੇ, ਉਸ ਤੋਂ ਬਾਅਦ ਕਿੱਥੇ ਲੈ ਗਏ ਉਹਨੂੰ?
ਆ ਤੇ।
ਚਰਾਉਣ ਵਾਸਤੇ?
ਹਾਂਜੀ।
ਤੇ ਇਹਦੇ ਪਿੱਛੇ ਕਿਸੇ ਨੇ ਤੁਹਾਨੂੰ ਵੱਢਣ ਨੂੰ ਕਿਹਾ ਸੀ ਕਿ?
ਕਿਸੇ ਦਾ ਕੋਈ ਰੋਲ ਹੀ ਨਹੀਂ ਵਿੱਚ ਇਹਦੇ 'ਚ।
ਪਹਿਲਾਂ ਵੀ ਬੂਟੇ ਵੱਢੇ ਕਦੀ ਉੱਥੋਂ?
ਨਹੀਂ ਨਹੀਂ।
ਹੋਰ ਵੀ ਲੋਕੀ ਵੱਢਦੇ ਰਹੇ ਉੱਥੋਂ ਜਾਂ?
ਹੋਰ ਕੀ ਪਤਾ ਹੁਣ ਕਿਸੇ ਦਾ ਕੀ ਪਤਾ ਹੁਣ, ਮੈਂ ਥੋੜ੍ਹਾ ਕੋਈ ਰਾਤ ਦਾ ਕੋਈ ਚੌਂਕੀ ਥੋੜ੍ਹਾ ਲੈਦਾ ਵੀ ਮਤਲਬ ਕੋਈ ਵੱਢਣ ਡਿਆ ਕਿ ਨਹੀਂ ਵੱਢਣ ਡਿਆ।
ਤੇ ਤੁਸੀਂ ਕਿਸ ਤਰ੍ਹਾਂ ਵੱਢੇ?
ਵੱਡੇ ਨੇ, ਥੱਲੇ ਡਿੱਗੇ ਪਏ ਆ, ਵੱਡੇ ਨਹੀਂ।
ਅੱਛਾ।
ਹਾਂਜੀ।
ਥੱਲੋਂ ਡਿੱਗੇ ਤੇ ਉਹ ਚੁੱਕ ਕੇ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਕਾਹਦੇ ਲਈ ਲੈ ਕੇ ਆਏ?
ਲੰਗਰ ਲਈ।
ਹੂੰ।
ਹਰ ਸਾਲ ਲੱਗਦਾ ਹੋਲੀਆਂ ਲੰਗਰ।
ਇਹ ਇੱਥੇ ਪਹਿਲੇ ਵੀ ਕਈ ਵਾਰੀ ਬੂਟੇ ਵਢਾਉਂਦੇ ਰਹੇ ਜਿੱਥੋਂ ਤੁਸੀਂ ਅ, ਕਹਿੰਦੇ ਚੁੱਕਿਆ ਮੈਂ ਟੁੱਟੇ ਦਾ ਬੂਟਾ ਚੁੱਕਿਆ।
ਉਹਦਾ ਨਹੀਂ ਪਤਾ ਕੋਈ ਮੈਨੂੰ, ਉਹਦੇ ਕੋਈ ਜਾਣਕਾਰੀ ਨਹੀਂ।
ਹੂੰ।
ਤੁਸੀਂ ਕਿੱਥੇ ਰਹਿਣ ਵਾਲੇ?
ਧਰਮਾਈ ਪਿੰਡ ਦੇ।
ਤੇ ਬੂਟੇ ਕਿੱਥੇ ਸੁੱਟੇ ਤੁਸੀਂ ਇਸ ਟਾਈਮ?
ਆਰੇ ਦੇ ਨੇ।
ਠੀਕ।